ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ ਬਹੁਤ ਵਧੀਆ ਤਰੀਕੇ ਦੇ ਨਾਲ। ਇਹਦੇ ਲਈ ਆਪਾਂ ਅੱਧਾ ਕਿਲੋ ਚੌਲਾਂ ਦਾ ਆਟਾ, ਇਹ ਬਿਲਕੁਲ ਵਧੀਆ ਸਾਫ਼ ਸੁਥਰਾ ਆਟਾ ਆਪਣੇ ਕੋਲ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਹੈ ਤੇ ਬਹੁਤ ਜ਼ਿਆਦਾ ਬਰੀਕ ਇਹ ਆਪਾਂ ਤਿਆਰ ਕਰਵਾਇਆ ਆਟਾ, ਠੀਕ ਹੈ ਜੀ। ਇਹਦੀਆਂ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਲੱਗਦੀਆਂ ਗਰਮੀਆਂ ਦੇ ਵਿੱਚ, ਤੁਸੀਂ ਆਪਣੇ ਘਰ ਵਿੱਚ ਜ਼ਰੂਰ ਬਣਾਇਓ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ ਤੇ ਆਪਣੇ ਕੋਲ ਫੁੱਲ ਕਰੀਮ ਦੁੱਧ ਹੈ ਤੇ ਨਾਲ ਹੀ ਆਪਾਂ ਪਾਵਾਂਗੇ ਤਾਜ਼ੀ ਮਲਾਈ। ਤੇ ਇੱਧਰ ਆਪਣੇ ਕੋਲ ਹੈਗਾ ਨਾਰੀਅਲ ਦਾ ਬਰਾਦਾ ਬਿਲਕੁਲ ਫਰੈਸ਼, ਕਾਜੂ, ਬਦਾਮ ਤੇ elachipowder, ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ ਚੌਲਾਂ ਦੀਆਂ ਪਿੰਨੀਆਂ। ਸਭ ਤੋਂ ਪਹਿਲਾਂ ਆਪਾਂ ਬਦਾਮ ਤੇ ਕਾਜੂ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਇੱਕ ਪਾਊਡਰ ਦੀ ਤਰ੍ਹਾਂ ਦਾਣੇਦਾਰ ਇਹਨੂੰ ਆਪਾਂ ਪੀਸ ਲਾਂਗੇ, ਤਾਂ ਕਿ ਆਪਣਾ ਸਾਰਾ ਸਮਾਨ ਦਾਣੇਦਾਰੀ ਹੋਵੇ, ਬਹੁਤ ਵਧੀਆ ਬਣ ਕੇ ਆਪਣੀਆਂ ਪਿੰਨੀਆਂ ਤਿਆਰ ਹੋਣ। ਲਓ ਜੀ, ਬਹੁਤ ਵਧੀਆ ਆਪਾਂ ਤਰੀਕੇ ਨਾਲ ਕਾਜੂ ਬਦਾਮ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਆਪਾਂ ਨਾਰੀਅਲ ਦੇ ਬਰਾਦੇ ਦੇ ਵਿੱਚ ਹੀ ਇਹਨਾਂ ਸਾਰੇ ਪਾਊਡਰ ਨੂੰ ਇਕੱਠਾ ਕਰ ਲਾਂਗੇ। ਇਸੇ ਤਰੀਕੇ ਦੇ ਨਾਲ ਇਸ ਤਰ੍ਹਾਂ ਮਿਕਸ ਕਰ ਲਾਂਗੇ ਕਾਜੂ, ਬਦਾਮ, ਨਾਰੀਅਲ ਦਾ ਬਰਾਦਾ, ਤਾਂ ਕਿ ਆਪਣਾ ਸਾਰਾ ਡਰਾਈ ਫਰੂਟ ਇਕੱਠਾ ਹੋ ਜਾਵੇ, ਠੀਕ ਹੈ ਜੀ। ਇਸ ਤਰੀਕੇ ਨਾਲ ਬਣਾ ਕੇ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ, ਟੇਸਟ ਵੀ ਬਹੁਤ ਜ਼ਿਆਦਾ ਹੁੰਦਾ। ਹੁਣ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਚੌਲਾਂ ਦਾ ਆਟਾ। ਗੈਸ ਨੂੰ ਆਪਾਂ ਬਿਲਕੁਲ ਮੀਡੀਅਮ ਰੱਖਣਾ, ਮੀਡੀਅਮ ਤੋਂ ਵੀ ਬਿਲਕੁਲ ਲੋ। ਜਿੰਨਾ ਆਪਾਂ ਗੈਸ ਨੂੰ ਤੇਜ਼ ਕਰਾਂਗੇ ਉਨੀਆਂ ਹੀ ਜ਼ਿਆਦਾ ਆਪਣਾ ਆਟਾ ਸੜ ਜਾਊਗਾ ਤੇ ਪਿੰਨੀਆਂ ਬਿਲਕੁਲ ਵੀ ਵਧੀਆ ਬਣ ਕੇ ਤਿਆਰ ਨਹੀਂ ਹੋਣੀਆਂ। ਆਪਾਂ ਆਟੇ ਨੂੰ ਬਿਲਕੁਲ ਹਲਕਾ ਬਰਾਊਨ ਕਰਨਾ ਹੈਗਾ, ਜ਼ਿਆਦਾ ਨਹੀਂ ਆਪਾਂ ਇਹਨੂੰ ਬਰਾਊਨ ਕਰਨਾ, ਠੀਕ ਹੈ ਜੀ। ਇਸ ਤਰੀਕੇ ਨਾਲ ਜੇ ਆਪਾਂ ਜ਼ਿਆਦਾ ਕੱਚਾ ਰੱਖਾਂਗੇ ਉਹ ਵੀ ਪਿੰਨੀਆਂ ਆਪਣੀਆਂ ਵਧੀਆ ਨਹੀਂ ਬਣਨੀਆਂ। ਬਿਲਕੁਲ ਆਪਾਂ ਲੋ ਗੈਸ ਤੇ ਬਣਾ ਰਹੇ ਹਾਂ ਆਟੇ ਦੀਆਂ ਪਿੰਨੀਆਂ। ਇਹ ਬਹੁਤ ਵਧੀਆ ਆਟਾ ਆਪਾਂ ਕਰਾਂਗੇ ਤਿਆਰ। ਚੌਲਾਂ ਦੇ ਆਟੇ ਦੀਆਂ ਪਿੰਨੀਆਂ ਬਹੁਤ ਵਧੀਆ ਲੱਗਦੀਆਂ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਤੁਸੀਂ ਵੀ ਆਪਣੇ ਘਰੇ ਇਸੇ ਤਰੀਕੇ ਨਾਲ ਤਿਆਰ ਜ਼ਰੂਰ ਕਰਿਓ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਕਿਉਂਕਿ ਇੱਕ ਪਾਊਡਰ ਦੀ ਤਰ੍ਹਾਂ ਉੱਡ ਜਾਂਦਾ, ਠੀਕ ਹੈ ਜੀ। ਲਓ ਜੀ, ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਬਰਾਊਨ ਹੋਣ ਤੱਕ। ਬਿਲਕੁਲ ਵੀ ਆਪਾਂ ਇਹਨੂੰ ਨੀਚੇ ਨਹੀਂ ਲੱਗਣ ਦੇਣਾ, ਠੀਕ ਹੈ ਜੀ। ਇਸੇ ਤਰੀਕੇ ਨਾਲ ਜਦੋਂ ਵੀ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ, ਤੁਸੀਂ ਇਹਦੇ ਵਿੱਚ ਖੋਇਆ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਵਾ, ਜੇ ਤੁਹਾਨੂੰ ਖੋਇਆ ਚੰਗਾ ਲੱਗਦਾ ਤੁਸੀਂ ਖੋਇਆ ਵੀ ਪਾ ਸਕਦੇ ਹੋ। ਲਓ ਜੀ, ਆਪਣਾ ਹੁਣ ਆਟਾ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਇਹਦੇ 'ਚ ਪਾਵਾਂਗੇ ਆਪਾਂ ਹੁਣ ਦੇਸੀ ਘਿਓ। ਦੇਸੀ ਘਿਓ ਆਪਾਂ ਇੱਕ ਚਮਚਾ ਪਾਤਾ, ਇੱਕ ਚਮਚਾ ਆਪਾਂ ਹੋਰ ਐਡ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਲੋ ਗੈਸ ਤੇ ਹੀ ਮਿਕਸ ਕਰਨਾ, ਠੀਕ ਹੈ ਜੀ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਦੇਸੀ ਘਿਓ ਐਡ ਕਰਾਂਗੇ, ਪਰ ਪਹਿਲਾਂ ਆਪਾਂ ਦੋ ਚਮਚੇ ਹੀ ਪਾਵਾਂਗੇ। ਨਾਲ ਦੀ ਨਾਲ ਆਪਾਂ ਨੂੰ ਜਿੰਨਾ ਕੁ ਦੇਸੀ ਘਿਓ ਦੀ ਲੋੜ ਹੋਈ ਆਪਾਂ ਉਨਾ ਹੀ ਪਾਵਾਂਗੇ। ਇਸੇ ਤਰੀਕੇ ਨਾਲ ਬਣਾਈਆਂ ਹੋਈਆਂ ਪਿੰਨੀਆਂ ਬਹੁਤ ਵਧੀਆ ਬਣਨਗੀਆਂ। ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਦੇਸੀ ਘਿਓ ਚੰਗੀ ਤਰ੍ਹਾਂ ਪਿਘਲ ਜਾਊਗਾ ਤੇ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ, ਕਿਉਂਕਿ ਕੋਈ ਵੀ ਸਭ ਚੀਜ਼ ਬਣਾਉਣੀ ਉਹਦਾ ਟੇਸਟ ਆਪਾਂ ਜਿੰਨਾ ਸਮਾਨ ਵਧੀਆ ਤੇ ਘੱਟ ਤੇ ਮੀਡੀਅਮ ਪਾਵਾਂਗੇ, ਉਸੇ ਹਿਸਾਬ ਨਾਲ ਚੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਗੈਸ ਆਪਣਾ ਬਿਲਕੁਲ ਲੋ ਹੈ ਤੇ ਲੋ ਗੈਸ ਤੇ ਆਪਾਂ ਇਹਨੂੰ ਨਾਲ ਦੀ ਨਾਲ ਹਲਕਾ ਹਲਕਾ ਪਕਾ ਲੈਣਾ।
ਜਿਹੜਾ ਵੀ ਤੁਹਾਡਾ ਮਨ ਕਰਦਾ ਡਰਾਈ ਫਰੂਟ ਪਾਉਣਾ, ਤੁਸੀਂ ਉਹੀ ਪਾ ਸਕਦੇ ਹੋ। ਤੁਸੀਂ ਫੁੱਲ ਮਖਾਣੇ ਵੀ ਪਾ ਸਕਦੇ ਹੋ, ਖਸਖਸ ਵੀ ਪਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ, ਤੁਸੀਂ ਉਸੇ ਤਰੀਕੇ ਨਾਲ ਉਹੀ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ। ਲਓ ਜੀ, ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਇਸ ਤਰੀਕੇ ਦੇ ਨਾਲ। ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਲਓ ਜੀ, ਆਪਾਂ ਇੱਕ ਚਮਚਾ ਦੇਸੀ ਘਿਓ ਦਾ ਹੋਰ ਪਾਤਾ। ਟੋਟਲ ਆਪਾਂ ਤਿੰਨ ਚਮਚੇ ਦੇਸੀ ਘਿਓ ਦੇ ਪਾਇਆ ਅੱਧਾ ਕਿਲੋ ਚੌਲਾਂ ਦੇ ਆਟੇ ਵਿੱਚ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਤਾ। ਜੇ ਆਪਾਂ ਹਰ ਚੀਜ਼ ਮੇਜ਼ਰਮੈਂਟ ਦੇ ਹਿਸਾਬ ਨਾਲ ਪਾਵਾਂਗੇ ਨਾ, ਤੇ ਚੀਜ਼ ਬਣ ਕੇ ਬਹੁਤ ਵਧੀਆ ਤਿਆਰ ਹੋਊਗੀ ਇਸੇ ਤਰੀਕੇ ਦੇ ਨਾਲ। ਲਓ ਜੀ, ਨਾਲ ਨਾਲ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਲਓ ਜੀ, ਇਹਨੂੰ ਆਪਾਂ ਨਾਲ ਦੇ ਨਾਲ ਹਿਲਾ ਰਹੇ ਹਾਂ ਤੇ ਗੈਸ ਆਪਣਾ ਬਿਲਕੁਲ ਲੋ ਹੋਊਗਾ, ਮੀਡੀਅਮ ਤੋਂ ਵੀ ਘੱਟ। ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਆ। ਤੇ ਆਪਾਂ ਨੂੰ ਲਗਾਤਾਰ ਚਲਾਉਂਦੇ ਰਹਿਣਾ ਇਸੇ ਤਰੀਕੇ ਨਾਲ। ਜੇ ਤੁਸੀਂ ਨਹੀਂ ਚਲਾਇਆ ਤਾਂ ਇਹ ਆਟਾ ਤੇ ਨੀਚੇ ਲੱਗ ਜਾਊਗਾ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ, ਆਪਣੀਆਂ ਪਿੰਨੀਆਂ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਊਗੀ। ਇਸੇ ਲਈ ਆਪਾਂ ਤੁਹਾਨੂੰ ਕਹਿ ਰਹੇ ਹਾਂ ਬਾਰ-ਬਾਰ ਕਿ ਗੈਸ ਤੁਹਾਡਾ ਬਿਲਕੁਲ ਲੋ ਹੋਣਾ ਚਾਹੀਦਾ। ਲਓ ਜੀ, ਹੁਣ ਆਪਾਂ ਇੱਕ ਦੋ ਮਿੰਟ ਚੰਗੀ ਤਰ੍ਹਾਂ ਭੁੰਨ ਕੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧੀ ਕੌਲੀ ਮਲਾਈ ਦੀ। ਇਹ ਬਿਲਕੁਲ ਆਪਣੇ ਕੋਲ ਫਰੈਸ਼ ਮਲਾਈ ਹੈ, ਠੀਕ ਹੈ ਜੀ। ਆਪਾਂ ਬਿਲਕੁਲ ਫਰੈਸ਼ ਮਲਾਈ ਹੀ ਲੈਣੀ ਹੈ, ਕਿਉਂਕਿ ਜੇ ਆਪਾਂ ਦੋ ਤਿੰਨ ਦਿਨ ਪੁਰਾਣੀ ਮਲਾਈ ਲਵਾਂਗੇ ਤੇ ਉਹਦਾ ਕੋਈ ਫਾਇਦਾ ਨਹੀਂ, ਉਹਦੇ 'ਚ ਖਟਾਸ ਵੀ ਆ ਸਕਦੀ ਹੈ। ਮਲਾਈ ਨੂੰ ਵੀ ਆਪਾਂ ਹੁਣ ਇੱਕ ਦੋ ਮਿੰਟ ਚੰਗੀ ਤਰ੍ਹਾਂ ਆਟੇ ਦੇ ਵਿੱਚ ਭੁੰਨ ਲਾਂਗੇ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਗੈਸ ਆਪਾਂ ਬਿਲਕੁਲ ਲੋ ਰੱਖਣਾ ਹੈਗਾ। ਲਓ ਜੀ, ਇੱਕ ਬਿਲ ਮਲਾਈ ਆਪਣੀ ਬਿਲਕੁਲ ਖੋਏ ਦੀ ਤਰ੍ਹਾਂ ਕੰਮ ਕਰੂਗੀ। ਇਹਦੇ ਵਿੱਚ ਆਪਾਂ ਨੂੰ ਤਾਂ ਹੀ ਖੋਇਆ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਜੇ ਤੁਸੀਂ ਖੋਇਆ ਪਾਉਣਾ ਤਾਂ ਫਿਰ ਤੁਸੀਂ ਮਲਾਈ ਨਾ ਪਾਇਓ, ਠੀਕ ਹੈ ਜੀ। ਦੋਨਾਂ 'ਚੋਂ ਇੱਕ ਚੀਜ਼ ਆਪਾਂ ਐਡ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਨਾਲ ਦੀ ਨਾਲ ਇਸ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਨਾਲ ਨਾਲ ਆਪਣਾ ਆਟਾ ਪੱਕੀ ਜਾਂਦਾ ਜਿੰਨੀ ਕੁ ਆਪਾਂ ਨੂੰ ਲੋੜ ਆ, ਠੀਕ ਹੈ ਜੀ। ਇੱਕ ਦੋ ਮਿੰਟ ਆਪਾਂ ਚੰਗੀ ਤਰ੍ਹਾਂ ਮਲਾਈ ਨੂੰ ਪਕਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦਾ ਸਮਾਨ, ਠੀਕ ਹੈ ਜੀ। ਇੱਕ ਦੋ ਮਿੰਟ ਆਪਾਂ ਨੂੰ ਹੁਣ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ, ਜਿਹੜੇ ਆਪਾਂ ਚੰਗੀ ਤਰ੍ਹਾਂ ਗ੍ਰਾਈਂਡਰ ਦੇ ਵਿੱਚ ਪੀਸ ਲਏ ਸੀਗੇ। ਲਓ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਇਸੇ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਨਾਲ ਨਾਲ ਇੱਕ ਇੱਕ ਮਿੰਟ ਦੇ ਲਈ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸੇਕ ਲੱਗਦਾ ਰਹੂਗਾ। ਡਰਾਈ ਫਰੂਟ ਨੂੰ ਵੀ ਇਸੇ ਤਰੀਕੇ ਨਾਲ ਹੋਈਆਂ ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ, ਕਿਉਂਕਿ ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕੀਤਾ ਹੈਗਾ। ਇੱਕ ਮਿੰਟ ਲਈ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ।
ਬਹੁਤ ਸੌਖੇ ਤਰੀਕੇ ਨਾਲ ਬਣਾ ਰਹੇ ਹਾਂ ਆਪਾਂ, ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਪਿੰਨੀਆਂ। ਜਿੰਨੀਆਂ ਕੁ ਲੋੜ ਆ ਤੁਹਾਨੂੰ ਫਰੈਸ਼ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਚੌਥਾ ਹਿੱਸਾ ਪਾਇਆ ਇਹਦੇ ਵਿੱਚ elachipowder, ਤਾਂ ਕਿ ਆਪਣੀ ਪਿੰਨੀਆਂ ਦੇ ਵਿੱਚ ਸਮੈਲ ਬਹੁਤ ਵਧੀਆ ਆਵੇ। ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਐਡ ਕਰ ਸਕਦੇ ਹੋ। ਜੇ ਤੁਹਾਡੇ ਸਰੀਰ ਦੇ ਵਿੱਚ ਕੋਈ ਵਾਈ ਬਣਦੀ ਹੈ, ਸਰੀਰ ਦੇ ਵਿੱਚ ਮੂੰਹ ਦੇ ਵਿੱਚ ਪਾਣੀ ਭਰਦਾ, ਤਾਂ ਤੁਸੀਂ ਇਹਦੇ ਵਿੱਚ ਪਿੰਨੀਆਂ ਦੇ ਵਿੱਚ ਅੱਧਾ ਚਮਚਾ ਕਾਲੀ ਮਿਰਚ ਦਾ ਐਡ ਕਰ ਦਿਓ, ਬਿਲਕੁਲ ਤੁਹਾਨੂੰ ਪਾਣੀ ਮੂੰਹ ਦੇ ਵਿੱਚ ਨਹੀਂ ਭਰੂਗਾ ਅਤੇ ਬਹੁਤ ਵਧੀਆ ਤੁਸੀਂ ਪਿੰਨੀਆਂ ਦਾ ਟੇਸਟ ਕਰ ਸਕਦੇ ਹੋ। ਲਓ ਜੀ, ਅੱਧੀ ਕੌਲੀ ਪਾਤੀ ਆਪਾਂ ਇਹਦੇ ਵਿੱਚ ਦੇਸੀ ਖੰਡ ਦੀ। ਦੇਸੀ ਖੰਡ ਪਹਿਲਾਂ ਆਪਾਂ ਥੋੜ੍ਹੀ ਪਾਵਾਂਗੇ, ਜਿੰਨੀ ਕੁ ਲੋੜ ਆਪਾਂ ਉਸੇ ਹਿਸਾਬ ਨਾਲ ਹੀ ਮਿੱਠਾ ਰੱਖਾਂਗੇ। ਜੇ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਆ ਤੁਸੀਂ ਜ਼ਿਆਦਾ ਚੀਨੀ ਪਾ ਸਕਦੇ ਹੋ, ਜੇ ਤੁਹਾਨੂੰ ਘੱਟ ਆ ਤਾਂ ਫਿਰ ਤੁਸੀਂ ਮੀਡੀਅਮ ਰੱਖਿਓ ਪਹਿਲਾਂ, ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਇਹਨੂੰ ਇਸੇ ਤਰੀਕੇ ਨਾਲ ਹਿਲਾ ਦਾਂਗੇ। ਇਹ ਤੇ ਗੈਸ ਕਰਤਾ ਆਪਾਂ ਹੁਣ ਬੰਦ। ਗੈਸ ਬੰਦ ਤੇ ਆਪਾਂ ਚੰਗੀ ਤਰ੍ਹਾਂ ਚੀਨੀ ਨੂੰ ਗੈਸ ਬੰਦ ਕਰਕੇ ਹੀ ਪਾਉਣਾ, ਠੀਕ ਹੈ ਜੀ। ਬਾਕੀ ਸਾਰਾ ਸਮਾਨ ਆਪਾਂ ਮੀਡੀਅਮ ਗੈਸ ਤੇ ਭੁੰਨਿਆ ਤੇ ਚੀ ਜਦੋਂ ਵੀ ਆਪਾਂ ਖੰਡ ਪਾਉਣੀ ਆ, ਖੰਡ ਨੂੰ ਹਮੇਸ਼ਾ ਗੈਸ ਬੰਦ ਕਰਕੇ ਹੀ ਪਾਉਣਾ ਤੁਸੀਂ। ਲਓ ਜੀ, ਹੁਣ ਆਪਾਂ ਗੈਸ ਤੋਂ ਨੀਚੇ ਲਾ ਲਿਆ ਹੈਗਾ, ਆਪਣਾ ਸਭ ਬਿਲਕੁਲ ਤਿਆਰ ਆ ਪਿੰਨੀਆਂ ਬਣਾਉਣ ਵਾਲਾ ਸਮਾਨ। ਤੇ ਹੁਣ ਆਪਾਂ ਇਹਦੇ ਵਿੱਚ ਪਾਤੇ ਬਦਾਮ। ਬਦਾਮਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਇਸੇ ਤਰੀਕੇ ਦੇ ਨਾਲ। ਬਹੁਤ ਜ਼ਿਆਦਾ ਖੋਏ ਵਰਗੀਆਂ ਪਿੰਨੀਆਂ ਬਣ ਕੇ ਆਪਣੀਆਂ ਹੋਣਗੀਆਂ ਤਿਆਰ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਠੀਕ ਹੈ ਜੀ। ਤੇ ਹੁਣ ਆਪਾਂ ਪਾ ਦਾਂਗੇ ਫੁੱਲ ਕਰੀਮ ਦੁੱਧ, ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ, ਇਹ ਬਿਲਕੁਲ ਤਾਜ਼ਾ ਤੇ ਫਰੈਸ਼ ਦੁੱਧ ਆ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੋ ਵਾਰੀ ਇਹਨੂੰ ਐਡ ਕਰਾਂਗੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤਾਂ ਤੁਹਾਡੇ ਇੱਧਰ ਮੌਸਮ ਠੰਡਾ ਹੈਗਾ ਫਿਰ ਤਾਂ ਤੁਸੀਂ ਪਿੰਨੀਆਂ ਨੂੰ ਦਸ ਪੰਦਰਾਂ ਦਿਨਾਂ ਲਈ ਬਾਹਰ ਰੱਖ ਸਕਦੇ ਹੋ। ਜੇ ਤੁਹਾਡੇ ਇੱਧਰ ਗਰਮੀ ਹੈ ਤਾਂ ਤੁਸੀਂ ਇਹਨੂੰ ਫਰਿੱਜ ਵਿੱਚ ਪੰਦਰਾਂ ਵੀਹ ਦਿਨਾਂ ਲਈ ਬਿਲਕੁਲ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਜਿਹੜਾ ਆਪਾਂ ਅੱਧਾ ਗਲਾਸ ਦੁੱਧ ਦਾ ਰੱਖਿਆ ਸੀ ਉਹ ਵੀ ਵਿੱਚੇ ਹੀ ਐਡ ਕਰ ਦਾਂਗੇ, ਠੀਕ ਹੈ ਜੀ, ਤਾਂ ਕਿ ਆਪਣੀ ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣ। ਦੁੱਧ ਤੁਹਾਡਾ ਠੰਡਾ ਨਹੀਂ ਹੋਣਾ ਚਾਹੀਦਾ, ਦੁੱਧ ਬਿਲਕੁਲ ਕੋਸਾ ਹੋਣਾ ਚਾਹੀਦਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਤੁਹਾਨੂੰ ਪਹਿਲਾਂ ਵੀ ਬਹੁਤ ਪਿੰਨੀਆਂ ਦੀ ਰੈਸਿਪੀ ਦਿੱਤੀ ਹੈ, ਤੁਸੀਂ ਉਹਨੂੰ ਆਪਣੇ ਚੈਨਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਇੱਕ ਆਪਣੇ ਹੱਥ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰਕੇ ਇਹਦੀਆਂ ਬਣਾਵਾਂਗੇ ਆਪਾਂ ਪਿੰਨੀਆਂ ਇਸ ਤਰੀਕੇ ਨਾਲ, ਤਾਂ ਕਿ ਆਪਣਾ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਹੋ ਜਾਏ। ਦੁੱਧ, ਕਰੀਮ ਤੇ ਆਪਣਾ ਦੇਸੀ ਘਿਓ, ਜਿਹੜਾ ਵੀ ਆਪਾਂ ਸਮਾਨ ਪਿੰਨੀਆਂ ਦੇ ਵਿੱਚ ਪਾਇਆ, ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਉਹਦੀਆਂ ਹੁਣ ਤਿਆਰ ਕਰਾਂਗੇ ਪਿੰਨੀਆਂ। ਪਿੰਨੀਆਂ ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਰੱਖ ਸਕਦੇ ਹੋ, ਵੱਡੀਆਂ ਛੋਟੀਆਂ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਸਾਰਿਆਂ ਨੂੰ ਪਿੰਨੀਆਂ ਵੱਟਾਂਗੇ।
ਦੇਖੋ ਜੀ, ਕਿੰਨੀ ਵਧੀਆ ਆਪਣੀ ਪਿੰਨੀ ਆਪਾਂ ਚੰਗੀ ਤਰ੍ਹਾਂ ਵੱਟ ਲਈਏ, ਬਿਲਕੁਲ ਵੀ ਟੁੱਟਦੀ ਨਹੀਂ ਹੈਗੀ ਤੇ ਪੋਲੀ ਵੀ ਬਹੁਤ ਜ਼ਿਆਦਾ ਨਰਮ ਬਣੀ ਆ, ਬਹੁਤ ਜ਼ਿਆਦਾ ਨਰਮ ਬਣੀ ਹੈ, ਤਿਆਰ ਹੋਈ ਹੈ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਰਾਮਦਾਈ ਨਾਲ ਖਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀਆਂ ਪਿੰਨੀਆਂ ਨੂੰ ਤਿਆਰ ਕਰ ਲਾਂਗੇ। ਸਾਰੀਆਂ ਪਿੰਨੀਆਂ ਨੂੰ ਆਪਾਂ ਤਿਆਰ ਕਰਕੇ ਚੰਗੀ ਤਰ੍ਹਾਂ ਇਸ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇੱਕ ਪਿੰਨੀ ਸਵੇਰ ਸ਼ਾਮ ਦੁੱਧ ਨਾਲ ਵੀ ਖਾ ਸਕਦੇ ਹੋ ਤੇ ਤੁਹਾਡਾ ਚਾਹ ਨਾਲ ਖਾਣਾ ਚਾਹੁੰਦੇ, ਚਾਹ ਨਾਲ ਵੀ ਖਾ ਸਕਦੇ ਹੋ। ਬੱਚੇ ਤਾਂ ਵੈਸੇ ਹੀ ਖਾ ਲੈਂਦੇ ਆ ਜੀ। ਦੇਖੋ ਤੁਸੀਂ, ਕਿੰਨੀਆਂ ਵਧੀਆ ਪਿੰਨੀਆਂ ਆਪਣੇ ਛੋਟੀ ਛੋਟੀਆਂ ਬਣ ਕੇ ਤਿਆਰ ਹੋਈਆਂ। ਜਿੰਨੀਆਂ ਇਹ ਦੇਖਣ ਨੂੰ ਵਧੀਆ ਲੱਗਦੀਆਂ, ਉਨੀਆਂ ਹੀ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਿਓ। ਆਪਾਂ ਸਾਰੀਆਂ ਪਿੰਨੀਆਂ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਿਆ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ, ਤੇ ਹੁਣ ਤੁਸੀਂ ਇਹਨੂੰ ਫਰਿੱਜ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਹੋ ਮੌਸਮ ਦੇ ਹਿਸਾਬ ਨਾਲ, ਠੀਕ ਹੈ ਜੀ। ਦਸ ਪੰਦਰਾਂ ਦਿਨ ਇਹ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਤੁਹਾਨੂੰ ਮੈਂ ਤੋੜ ਕੇ ਦਿਖਾਣੀ, ਦੇਖੋ ਕਿੰਨੀਆਂ ਨਰਮ ਤੇ ਕਿੰਨੀਆਂ ਵਧੀਆ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ। ਇਸੇ ਤਰੀਕੇ ਦੀ ਆਪਾਂ ਨੂੰ ਚਾਹੀਦੀਆਂ ਸੀ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.